ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਆ, ਉਹ ਜਿਹੜੀ ਆ ਪਹਿਲਾਂ ਸੰਪਾਦਨਾ ਕਿਸਨੇ ਕੀਤੀ ਸੀ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਪਾਦਨਾ ਕਿਸਨੇ ਕੀਤੀ ਸੀ? ਨਹੀਂ। ਕਿਹਨੇ ਕੀਤੀ ਸੀ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸੰਪਾਦਨਾ ਕਿਹਨੇ ਕੀਤੀ ਸੀ? ਨਹੀਂ ਪਤਾ? ਇਹ ਵੀ ਨਹੀਂ, ਫਿਰ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਕਿੱਥੇ ਹੋਈ ਸੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸੰਪਾਦਨਾ ਕਿੱਥੇ ਕੀਤੀ ਗਈ ਹੈ? ਤੁਹਾਡੀ ਸਾਰੀਆਂ ਕਿਤਾਬਾਂ ਸਿਲੇਬਸ ਵਿੱਚ, ਕਿਉਂਕਿ ਮੈਂ ਇਹ ਬੇਨਤੀ ਕਰਦਾ ਕਿ ਮੈਨੂੰ ਇੱਥੇ ਅੱਜ ਨਹੀਂ ਗਾ, ਮੈਨੂੰ ਘੱਟ ਤੋਂ ਘੱਟ 25 ਸਾਲ ਹੋ ਗਏ ਇਸ ਇਲਾਕੇ ਵਿੱਚ ਧਰਮ ਪ੍ਰਚਾਰ ਕਰਦਿਆਂ। ਤੇ ਇਹ ਜਿੰਨੇ ਵੀ ਸਕੂਲ ਆ ਇੱਥੇ ਰਮਦਾਸ ਏਰੀਆ, ਅਜਨਾਲਾ, ਇੱਧਰ ਜਿੰਨਾ ਵੀ
ਕੋਈ ਰਹਿ ਗਿਆ ਕੋਈ ਮੈਟਰ ਵਾਲਾ, ਦੱਸ ਦਿਓ।
ਰਹਾਉ। ਜਿਤਨੇ ਜੀਅ ਸਮਾਲੀਅਨ ਦੇਖੇ ਕਾ ਦੇਵਨਹਾਰ, ਤੇਰੇ ਜਾਣੇ ਕੀਮਤ ਨਾ ਪਵੇ ਜੀ ਦਾਤੇ ਕਵਣ ਸਮਾਲ। ਸਮਰ ਚਾਹ ਲਿਖਿਆ ਮੈਂ ਕਰ ਪਾਵ ਤੇਲ, ਦੇਵ ਸੱਜਣ ਸੀਸੜੀਆਂ ਜੋ ਹੋਵੇ ਸ਼ਬਦ ਸੁਮੇਲ। ਘਰ ਘਰ ਲੇਹੁ ਪਹੁੰਚਾ ਸਦਰੇ ਨਿਤ ਭਵਨ, ਛੱਡਣ ਹਾਰਾ ਸਿਮਰਿਐ ਨਾਨਕ ਸੇ ਦਇਆਵਨ। ਰਾਗ ਗੋਰੀ।
ਠੀਕ ਹੈ, ਠੀਕ ਹੈ।
ਮੈਂ ਵੀਰ ਕੋਲੋਂ ਪੁੱਛਾਂਗਾ ਕਿ ਕੜੇ ਦੀ ਕੀ ਮਹਾਨਤਾ? ਕੜਾ ਜਿਹੜਾ, ਇਹਦੀ ਕੀ ਮਹਾਨਤਾ?
ਕੜੇ ਦੀ ਮਹਾਨਤਾ ਹੈ, ਕੜੇ ਦੀ ਮਹਾਨਤਾ ਹੈ ਕਿ ਇਹ ਸਾਨੂੰ ਬੁਰੇ ਕੰਮ ਕਰਨ ਤੋਂ ਰੋਕਦਾ ਹੈ।
ਨਹੀਂ, ਇਹ ਪੂਰਾ ਦੱਸਣਾ ਨਾ ਸਹੀ ਵੀ ਕੜੇ ਦੀ ਕੀ ਮਹਾਨਤਾ। ਨਹੀਂ ਪਤਾ? ਉਧਰ ਦੇ ਦਿਓ। ਹਰ ਇੱਕ ਲੜਕੀ ਦੇ ਨਾਮ ਦੇ ਪਿੱਛੇ ਲਫ਼ਜ਼ ਲੱਗਿਆ ਹੁੰਦਾ ਕੌਰ, ਉਹਦਾ ਕੀ ਮਤਲਬ ਆ? ਕੌਰ ਲਫ਼ਜ਼ ਸਾਰਿਆਂ ਦੇ ਪਿੱਛੇ ਲੱਗਿਆ ਹੁੰਦਾ, ਉਹਦਾ ਕੀ ਮਤਲਬ ਆ?
ਕੌਰ ਤੇ ਸਿੰਘ ਸ਼ਬਦ ਦਾ ਅਰਥ ਇਹ ਹੁੰਦਾ ਹੈ ਕਿ ਹਰ ਗੁਰੂ ਉਹ ਜਿਸ ਦੇ ਨਾਂ ਪਿੱਛੇ ਕੌਰ ਲੱਗਦਾ ਹੈ, ਉਹ ਗੁਰੂ ਦਾ ਸਿੱਖ ਹੈ।
ਕਲੀਅਰ ਨਹੀਂ ਹੈ ਜਵਾਬ। ਇੱਧਰ ਦੇ ਦਿਓ। ਕੇਸਾਂ ਦੀ ਕੀ ਮਹਾਨਤਾ ਸਾਡੇ? ਕੇਸਾਂ ਦੀ ਕੀ ਮਹਾਨਤਾ ਸਾਡੇ? ਪੰਜ ਕਕਾਰਾਂ ਵਿੱਚ ਕੇਸ ਵੀ ਆਉਂਦੇ ਆ ਨਾ, ਤੇ ਕੇਸਾਂ ਦੀ ਕੀ ਮਹਾਨਤਾ ਵਾ? ਸੌਖੇ ਸਵਾਲ ਆ, ਕੋਈ ਏਡੇ ਔਖੇ ਨਹੀਂ ਗੇ, ਕਿਉਂਕਿ ਇਹ ਚੀਜ਼ਾਂ ਸਾਡੇ ਕੋਲ ਆ, ਸਾਨੂੰ ਪਤਾ ਹੋਣਾ ਚਾਹੀਦਾ ਵਾ ਵੀ ਇਹ ਸਾਡੇ ਕੋਲ ਕਿਉਂ ਆ, ਅਸੀਂ ਕਿਉਂ ਇਹ ਕੇਸ ਰੱਖਦੇ ਆ ਜਾਂ ਕਿਉਂ ਕੜਾ ਪਾਉਂਦੇ ਆ। ਹਾਂਜੀ।
ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਆ ਤੇ ਇਹ ਕਿਸੇ ਵੀ ਸਿੱਖ ਨੂੰ ਨਹੀਂ ਕਟਾਉਣੇ ਚਾਹੀਦੇ।
ਨਹੀਂ, ਇਹ ਕਲੀਅਰ ਜਵਾਬ ਨਹੀਂ ਆਇਆ। ਜਵਾਬ ਕਿਸੇ ਬੱਚੇ ਨੂੰ ਵੀ ਕਿਸੇ ਸਵਾਲ ਦਾ ਵੀ ਨਹੀਂ ਆਉਣ ਡਿਆ। ਉਹਨਾਂ ਨੂੰ ਦੇ ਦਿਓ ਮਾਈਕ। ਇਹਨਾਂ ਦਾ ਅਗਲਾ ਸਵਾਲ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲਾਂ ਕਿਹੜੀ ਬਾਣੀ ਦਰਜ ਹੈ?
ਜਪਜੀ ਸਾਹਿਬ।
ਕਿਹੜੀ ਬਾਣੀ?
ਜਪਜੀ ਸਾਹਿਬ।
ਤੇ ਇਹ ਕਿਹਨਾਂ ਨੇ ਲਿਖੀ ਆ?
ਸ੍ਰੀ ਗੁਰੂ ਨਾਨਕ ਦੇਵ ਜੀ।
ਕਿਹਨਾਂ ਲਿਖੀ ਆ ਜੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਇਹਨਾਂ ਦਾ ਸਵਾਲ ਸਹੀ ਆ। ਇਹ ਜਿਹੜੀ ਪੋਜੀਸ਼ਨ ਇਹਨਾਂ ਦੀ ਬਣ ਗਈ ਆ। ਸੋ ਇਹਨਾਂ ਨੂੰ ਬੇਨਤੀ ਹੈ ਬੱਚਿਆਂ ਨੂੰ ਕਿ ਆਪੋ ਆਪਣੀ ਜਗ੍ਹਾ ਤੇ ਬੈਠ ਜਾਣ।
ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ
ਪੁੱਤ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸੀ ਬੱਚਾ ਰਾਜਵੀਰ ਸਿੰਘ।
ਤੇਗ ਚੋਂ ਜੰਮਣ ਖਾਲਸੇ, ਤੇਰੀ ਅੱਖ ਦੇ ਵਿੱਚ ਇਤਿਹਾਸ, ਤੇਰਾ ਦਰਦ ਜਹਾਨ ਦੀ ਮੱਸਿਆ, ਤੇਰਾ ਹਾਸਾ ਜਿਵੇਂ ਪ੍ਰਭਾਸ, ਤੇਰਾ ਹਾਸਾ ਜਿਵੇਂ ਪ੍ਰਭਾਸ। ਤੂੰ ਮੀਨਾਕਾਰੀ ਅਕਾਲ ਦੀ, ਤੂੰ ਦਰਦ ਕਲਮ ਤਲਵਾਰ, ਤੇ ਤੂੰ ਮੀਨਾਕਾਰੀ ਅਕਾਲ ਦੀ, ਤੂੰ ਦਰਦ ਕਲਮ ਤਲਵਾਰ। ਤੇਰੀ ਉਸਤਤ ਮੇਰੀ ਦੀਵਾਨਗੀ, ਤੇਰੀ ਬੰਦਗੀ ਮੇਰਾ ਸਾਰ। ਤੇਰੀ ਉਸਤਤ ਮੇਰੀ ਦੀਵਾਨਗੀ, ਤੇਰੀ ਬੰਦਗੀ ਮੇਰਾ ਸਾਰ। ਤੂੰ ਪੱਥਰ ਹਰ ਇੱਕ ਦੁਸ਼ਟ ਲਈ, ਪਰ ਸਾਡੇ ਲਈ ਤੂੰ ਮੋਮ ਦਾ। ਤੂੰ ਪੱਥਰ ਹਰ ਇੱਕ ਦੁਸ਼ਟ ਲਈ, ਪਰ ਸਾਡੇ ਲਈ ਤੂੰ ਮੋਮ ਦਾ। ਹਮ ਸ਼ਾਇਰ ਤੇਰੀ ਜ਼ੁਬਾਨ ਦੇ, ਜਰਨੈਲ ਤੂੰ ਮੇਰੀ ਕੌਮ ਦਾ। ਹਮ ਸ਼ਾਇਰ ਤੇਰੀ ਜ਼ੁਬਾਨ ਦੇ, ਜਰਨੈਲ ਤੂੰ ਮੇਰੀ ਕੌਮ ਦਾ। ਰੰਧਾਵਾ ਮਹਿਰਮ ਇਸ਼ਕ ਤੂੰ, ਰੰਧਾਵਾ ਮਹਿਰਮ ਇਸ਼ਕ ਤੂੰ, ਗੋਬਿੰਦ ਏ ਮੇਰਾ ਬਿਰਹੜਾ, ਗੋਬਿੰਦ ਏ ਰੋਸ਼ਨ ਚਿਰਾਗ, ਗੋਬਿੰਦ ਏ ਰੋਸ਼ਨ ਚਿਰਾਗ, ਗੋਬਿੰਦ ਏ ਰੋਸ਼ਨ ਚਿਰਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨੋਂ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਰਦ ਓਟ ਪਤਰੀ ਪ੍ਰਭ ਸੁਆਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅਸੀਂ ਅੱਜ ਪਿੰਡ ਕੁਰਾਲੀਆਂ ਵਿਖੇ ਗੁਰਬਾਣੀ ਕੰਠ ਮੁਕਾਬਲਾ ਕਰਵਾਇਆ ਹੈ, ਇਹਦੇ ਵਿੱਚ ਸਾਰਾ ਸਹਿਯੋਗ ਜਿਹੜਾ ਵਾ ਸਾਡੇ NRI ਵੀਰ, ਫੌਜੀ ਵੀਰ ਤੇ ਮੇਰੇ ਨਾਲ ਡਾਕਟਰ ਪ੍ਰਤਾਪ ਸਿੰਘ ਜੀ ਜਿਹੜੇ ਨੇ ਸਿੱਖ ਮਿਸ਼ਨਰੀ ਕਾਲਜ ਵੱਲੋਂ, ਇਹਨਾਂ ਵੱਲੋਂ ਦਿੱਤਾ ਗਿਆ ਹੈ। ਤੇ ਇਹਦੇ ਵਿੱਚ ਜਿਹੜੇ ਅਸੀਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਏ ਬੱਚਿਆਂ ਨੂੰ ਜਿਹੜੇ ਆ ਇਨਾਮ ਦਿੱਤੇ ਨੇ। ਤੇ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਜੋ ਕਿ ਇਹ ਗੁਰਬਾਣੀ ਕੰਠ ਮੁਕਾਬਲੇ ਨੇ ਜਿਹੜੇ, ਇਹ ਹਰ ਪਿੰਡ ਪਿੰਡ ਵਿੱਚ ਹੋਣੇ ਚਾਹੀਦੇ ਨੇ। ਹਰ ਪਿੰਡ ਦਾ ਜਿਹੜਾ ਬੱਚਾ ਵਾ, ਉਹ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।